ਸ਼ਾਇਦ ਰੱਬ ਦੀ ਮਰਜ਼ੀ ਸੀ ਨਾ, ਮੈਂ ਉਹਦੇ ਘਰ ਜਾਣਾ ਸੀ, ਸ਼ੰਮੀ ਦੀ ਕੁੱਖ 'ਚ ਦੋ ਬੱਚੇ ਆਣੇ ਸੀ। ਮੇਰਾ ਵੀ ਰੱਬ ਨੇ ਸੋਚ ਲਿਆ, ਉਹਦਾ ਵੀ ਸੋਚ ਲਿਆ। ਮੇਰੇ ਨਾਲ ਧੱਕਾ ਤੇ ਉਹਨਾਂ ਨੇ ਕਰਨਾ ਸੀ ਨਾ।
ਰਣਜੀਤ ਨਾ ਸੋਚਦਾ ਹੋਊਗਾ, ਪਰ ਮਾਂ ਤੇ ਸੋਚਦੀ ਹੋਊਗੀ ਨਾ, ਕਿਉਂਕਿ ਉਹਦੇ ਲਈ ਭਾਵੇਂ ਇੱਕ ਹੋਵੇ ਭਾਵੇਂ ਦੋ ਹੋਣ, ਉਹਦੇ ਲਈ ਬੱਚੇ ਜਿਹੜੇ ਬਹੁਤ ਜ਼ਰੂਰੀ ਹੁੰਦੇ ਆ।
ਮੈਂ ਕਿਸੇ ਨਾਲ ਕੋਈ ਗਲਤ ਨਹੀਂ ਕੀਤਾ ਹਰਮਨ, ਤੂੰ ਮੈਨੂੰ ਗਲਤ ਨਾ ਕਹਿ।
ਤੂੰ ਮੰਨਦੀ ਨਹੀਂ, ਤੂੰ ਉਸ ਟਾਈਮ ਵੀ ਗਲਤ ਸੀ, ਅੱਜ ਵੀ ਤੂੰ ਗਲਤ ਆ।
ਮੈਂ ਗਲਤ ਨਹੀਂ ਹੈਗੀ। ਮੈਂ ਵੀ ਤਾਂ ਮਾਂ ਹੀ ਆ, ਤੇ ਮਾਂ ਕਿਸੇ ਹਾਲ 'ਚ ਗਲਤ ਨਹੀਂ ਹੁੰਦੀ। ਬਸ ਗੱਲ ਖਤਮ। ਮੈਂ ਰਣਜੀਤ ਨੂੰ ਲੈ ਕੇ ਇੱਥੋਂ ਚਲੀ ਜਾਵਾਂਗੀ।
ਉਹ ਜਾਊਗਾ?
ਮੈਂ ਲੈ ਜਾਵਾਂਗੀ। ਹਜੇ ਉਹ ਇੰਨੇ ਜੋਗਾ ਨਹੀਂ ਹੈਗਾ ਕਿ ਆਪਣੇ ਪੈਰ ਪਿੱਛੇ ਕਰ ਲਵੇ। ਤੂੰ ਵੀ ਦੇਖ ਲਈਂ।
ਇੱਥੇ ਕਿਉਂ ਰੋਕੀ ਓ ਥੋੜ੍ਹੀ?
ਮਾਤਾ, ਗੱਡੀ ਇੱਥੇ ਤਾਂ ਰੁਕੀ ਆ, ਇਹੋ ਘਰ ਈ।
ਹਾਂ, ਤੇ ਤੈਨੂੰ ਨਹੀਂ ਪਤਾ ਥੋੜ੍ਹਾ ਗਾਂਹ ਕਰਦਾ? ਤੇ ਤੈਨੂੰ ਮੈਂ ਆਖਿਆ ਵੀ ਟ੍ਰੇਨ ਤੇ ਚੱਲੀਏ, ਤੂੰ ਹੀ ਪੰਜਾਬੋਂ ਗੱਡੀ ਚੁੱਕ ਲਿਆ। ਉਹਦੀ ਤੇ ਕਿਤੇ ਨਿਗਾਹ ਏਡੀ ਤੇਜ਼, ਕਿਤੇ ਉਹਨੇ ਵੇਖ ਲਿਆ ਨਾ ਪੰਜਾਬ ਦਾ ਨੰਬਰ, ਤੇ ਆਪਾਂ ਨੂੰ ਲੈਣੀਆਂ ਦੇਣੀਆਂ ਪੈ ਜਾਣੀਆਂ ਵਾ।
ਤੇ ਜ਼ਰੂਰੀ ਥੋੜ੍ਹਾ ਪੰਜਾਬ ਦੇ ਨੰਬਰ ਤੋਂ ਹੋਰ ਵੀ ਕੋਈ ਆ ਸਕਦਾ ਵਾ, ਪੰਜਾਬੀ ਇੱਥੇ ਕਿੰਨੇ ਆਉਂਦੇ ਆ।
ਵੇ ਜਦੋਂ ਸ਼ੱਕ ਪੈਣਾ ਹੋਵੇ ਨਾ, ਉਦੋਂ ਫਿਰ ਪੈ ਜਾਂਦਾ ਵਾ। ਤੈਨੂੰ ਨਹੀਂ ਪਤਾ ਉਹਦੀਆਂ ਨਜ਼ਰਾਂ ਕਿੱਡੀਆਂ ਤੇਜ਼ ਆ।
ਕੋਈ ਨਹੀਂ, ਮੈਂ ਪਹਿਲਾਂ ਵੀ ਗਲੀ ਵਿੱਚ ਜਦੋਂ ਵੇਖ ਕੇ ਗਿਆ ਸੀ ਨਾ, ਉਦੋਂ ਵੀ ਇੱਕ ਦੋ ਗੱਡੀਆਂ ਪੰਜਾਬ ਦੀਆਂ ਲੰਘਦੀਆਂ ਵੇਖੀਆਂ ਸੀਗੀਆਂ। ਇੰਨਾ ਨਾ ਘਬਰਾ, ਆਹ ਘਰ ਆ ਉਹਦਾ।
ਬੂਹੇ ਗਾੜੀ ਕਿਉਂ ਰੋਕਤੀ? ਜੇ ਰੋਕ ਹੀ ਦਿੱਤੀ, ਚੱਲ ਫਿਰ ਨਿਕਲ ਕੇ ਬਾਹਰ, ਇੱਥੇ ਕੀ ਕਰਨ ਡਿਆ?
ਉਹ ਨਹੀਂ ਮਾਤਾ, ਹਜੇ ਨਹੀਂ ਜਾਣਾ ਆਪਾਂ। ਮੈਨੂੰ ਅੱਜ ਦਾ ਦਿਨ ਪਹਿਲਾਂ ਵੇਖ ਲੈਣ ਦੇ ਕੀ ਆ, ਕੀ ਨਹੀਂ ਆ।
ਲੈ, ਹੁਣ ਇੱਕ ਦੋ ਦਿਨ ਹੋਰ ਵੇਖੇਂਗਾ ਵੀ ਕੌਣ ਆਉਂਦਾ ਤੇ ਕੌਣ ਜਾਂਦਾ।
ਵੇਖ ਮਾਤਾ, ਮੈਂ ਨਾ ਪਹਿਲੋਂ ਤੁਹਾਨੂੰ ਕਿਹਾ ਸੀਗਾ ਕਿ ਥੋੜ੍ਹਾ ਟਾਈਮ ਲੱਗ ਜਾਣਾ ਈ। ਕਾਹਲੇ ਪਿਆਂ ਨਹੀਂ ਉਹ ਕੁਝ ਹੋਣਾ।
ਉਹ ਚੱਲ ਕੋਈ ਗੱਲ ਨਹੀਂ ਆ, ਚੱਲ ਇਸ ਤਰ੍ਹਾਂ ਤੂੰ ਚੱਲ ਫਿਰ, ਤੂੰ ਪਤਾ ਕੀ ਕਰ ਫਿਰ ਹੁਣ, ਛੇਤੀ ਛੇਤੀ ਫਿਰ ਗੱਡੀ ਕੱਢ ਗਾਂਹ, ਇਹ ਨਾ ਹੋਵੇ ਕੋਈ ਉਹ ਤੈਨੂੰ ਨਹੀਂ ਪਤਾ, ਉਹਨੇ ਤੇ ਮੈਨੂੰ ਪਛਾਣ ਲੈਣਾ ਵੀ ਇਹ ਤੇ ਉਹ ਤਾਈ ਆ।
ਤੇ ਮੂੰਹ ਕਿਉਂ ਲਪੇਟੀ ਜਾਨੀ ਮਾਤਾ?
ਉਹ ਰਹਿੰਦੀ ਜੋ ਰਹੀ ਉੱਥੇ ਤੇ ਮੈਂ ਵੀ, ਉਹਨੂੰ ਸਾਰਾ ਮੇਰਾ ਪਤਾ ਵਾ ਇਹਦਾ। ਹੁਣ ਇਹ ਹੁਣ ਗੱਲ ਆ ਵੀ ਤੂੰ ਹੁਣ ਗੱਡੀ ਨਾ ਤੋਰ ਲਾ ਤੇ ਆਪਾਂ ਚੱਲੀਏ।
ਚਲ ਠੀਕ।
ਤੇ ਤੂੰ ਇੱਕ ਦੋ ਦਿਨ ਜਿਸ ਤਰ੍ਹਾਂ ਤੂੰ ਆਹਨਾ ਨਾ, ਵੇਖ ਵੂਖ ਲਾ ਕੌਣ ਇਹਦੇ ਘਰ ਆਉਂਦਾ।
ਇੱਕ ਦੋ ਦਿਨ ਕੀ, ਅੱਜ ਦਾ ਦਿਨ ਹੀ ਆ ਬਸ।
ਚੱਲ ਠੀਕ ਆ।
ਠੀਕ ਹੈ।
ਚੱਲ ਚੱਲੀਏ।
ਚਲੋ ਠੀਕ ਹੈ। ਮਾਤਾ, ਉਹ ਵੇ ਰਣਜੀਤ ਤੇ ਅੰਜੂ, ਉਹ ਵੇ ਦੋਨੋਂ ਆਂਦੇ।
ਹੈਂ?
ਉਹ ਮਾਤਾ, ਉਹ ਵੇ ਮੋਟਰਸਾਈਕਲ ਨਜ਼ਰ ਆਉਂਦੇ ਆ।
ਤੇ ਤੈਨੂੰ ਮੈਂ ਆਹਨੀ ਹਾਂ, ਗੱਡੀ ਥੋੜ੍ਹੀ ਗਾਂਹ ਕਰ ਲਾ, ਜੇ ਉਹਨੇ ਬੂਹੇ ਗਾੜੀ ਵੇਖ ਲਈ ਨਾ।
ਉਹ ਕੋਈ ਨਹੀਂ, ਨਹੀਂ ਵੇਂਹਦੇ ਮਾਤਾ, ਕੋਈ ਗੱਲ ਨਹੀਂ।
ਇਹ ਨਾ ਹੋਵੇ ਮੈਨੂੰ ਪਛਾਣ।
ਉਹ ਮਾਤਾ, ਅਰਮਾਨ ਨਾਲ ਰਿਲੈਕਸ ਹੋ ਕੇ ਬਹਿ।
ਉਹ ਨਹੀਂ ਨਹੀਂ, ਤੈਨੂੰ ਨਹੀਂ ਪਤਾ।
ਉਹ ਨਹੀਂ ਵੇਂਹਦੇ ਮਾਤਾ।
ਉਹ ਮੈਨੂੰ ਪਤਾ ਉਹਨਾਂ ਨੇ ਮੈਨੂੰ ਪਛਾਣ ਲਿਆ। ਮੈਂ ਤੇ ਨਹੀਂ, ਤੂੰ ਵੀ ਮੂੰਹ ਢੱਕ ਲੈ ਤੇ ਠਾਂਹ ਹੋ ਜਾ।
ਉਹ ਕੁਝ ਨਹੀਂ ਹੁੰਦਾ।
ਲੈਣ ਦੇ। ਇੱਕ ਤੇ ਤੂੰ ਬੂਹੇ ਗਾੜੀ ਗੱਡੀ ਖੜ੍ਹੀ ਕਰਤੀ ਆ।
ਉਹ ਨਾਲੇ ਉਹ ਕਿਹੜਾ ਮੈਨੂੰ ਪਛਾਣਦੀ ਆ?
ਉਹ ਮੈਨੂੰ ਤਾਂ ਪਛਾਣਦੀ ਆ ਨਾ, ਤੈਨੂੰ ਨਹੀਂ ਪਛਾਣਦੀ ਤੇ। ਨਾਲੇ ਨੰਬਰ ਪੰਜਾਬ ਦਾ, ਪਛਾਣ ਤੇ ਉਹਨੇ ਲੈਣਾ ਹੀ ਆ।
ਚੱਲ ਕੋਈ ਗੱਲ ਨਹੀਂ, ਹੁਣ ਲੰਘ ਗਏ ਆ।
ਲੰਘ ਗਏ, ਚੱਲ ਚੱਲ, ਤੂੰ ਆਪਣੀ ਗੱਡੀ ਤੋਰ ਗਾੜੀ। ਤੇ ਤੈਨੂੰ ਤੇ ਜਾਣਦਾ ਹੀ ਆ, ਤੇਰੀ ਤੇ ਉਹਨੇ ਸ਼ਕਲ ਵੇਖੀ ਆ ਨਾ। ਮੈਂ ਤੇ ਆਹਨੀ ਤੂੰ ਵੀ ਮੂੰਹ ਢੱਕ ਲਾ, ਨਹੀਂ ਢੱਕਣਾ ਤੇ ਫਿਰ ਗਾਂਹ ਤੋਰ ਹੁਣ।
ਉਹ ਕੁਝ ਨਹੀਂ ਹੁੰਦਾ, ਉਹਨੇ ਪਾਸਿਓਂ ਲੰਘ ਜਾਣਾ ਵਾ, ਕੁਝ ਨਹੀਂ ਹੁੰਦਾ। ਉਹ ਨਾਲੇ ਮਾਤਾ, ਜੇ ਨਾ ਇੱਕ ਮਾਂ ਦਾ ਪੁੱਤ ਮਿਲਾਉਣਾ ਹੈ ਨਾ, ਥੋੜਾ ਜਿਹਾ ਜੇਰਾ ਰੱਖਣਾ ਪੈਣਾ। ਜਿੰਨਾ ਤੂੰ ਡਰਦੀ ਪਈ ਆ ਨਾ ਮਾਤਾ, ਏਦਾਂ ਨਹੀਂ ਕੁਝ ਹੋਣਾ। ਕੱਲ ਨੂੰ ਜੇ ਆਹਮੋ ਸਾਹਮਣੇ ਹੋ ਗਏ ਤੇ ਫੇਰ ਕੀ ਕਰੋਗੇ?
ਜੇਰਾ ਤੇ ਮੈਂ ਰੱਖਿਆ ਹੀ ਆ, ਜਿਹੜੀ ਇੱਥੋਂ ਤੱਕ ਆ ਗਈ ਆ। ਤੇ ਤੈਨੂੰ ਇਹੋ ਆਹਨੀ ਗੱਡੀ ਗਾਂਹ ਕੱਢ, ਘਰ ਜਾ ਕੇ ਗੱਲ ਕਰਾਂਗੇ। ਜੇ ਉਹਨੇ ਸਗਾਤ ਨੇ ਵੇਖ ਲਿਆ ਨਾ, ਉਹਦੀ ਤੇ ਕਿਤੇ ਗਿੱਠ ਲੰਬੀ ਜ਼ਬਾਨ ਆ ਤੇ ਗਲ ਪੈਣੀ ਮੇਰੇ।
ਉਹ ਮਾਤਾ, ਇਸੇ ਕਰਕੇ ਮੈਂ ਤੁਹਾਨੂੰ ਨਾਲ ਲੈ ਕੇ ਆਇਆ ਵਾਂ।
ਉਹ ਨਾਲ ਤੇ ਮੈਂ ਇਹੋ ਤੇ ਆਹਨੀ ਗਾਂਹ ਹੁਣ ਇਹਨੂੰ ਕਿਸੇ ਬੰਨੇ ਲਾ।
ਚੱਲ ਹੁਣ ਚੱਲਦੇ ਆਂ ਆਪਾਂ, ਉੱਥੇ ਜਾ ਕੇ ਆਹੋ, ਚੱਲ ਠੀਕ ਹੈ।
ਘਰ ਨੂੰ ਚੱਲੀਏ, ਘਰ ਜਾ ਕੇ ਗੱਲ ਕਰਾਂਗੇ।
ਚੱਲ, ਲੰਘ ਗਿਆ ਮਾਤਾ, ਲੰਘ ਗਿਆ।
ਮੈਂ ਆਖਿਆ ਸੀ ਨਾ, ਇਹ ਬੜੀ ਔਤਰੀ ਜਨਾਨੀ ਆ, ਇਹਦੀ ਮੈਂ ਰਗ ਰਗ ਤੋਂ ਵਾਕਫ਼ ਆ। ਚੱਲ ਤੋਰ ਤੂੰ ਵੀ ਇਹਨੂੰ ਕਿਤੇ, ਇਹ ਜਿਸ ਤਰ੍ਹਾਂ ਦੁਖਦੀ ਆ, ਤੋਰ ਇਹਨੂੰ ਗਾਂਹ।
तू मिलता ही नहीं आजकल, कहाँ होता है आजकल?
कुछ नहीं यार, वैसे ही मैं ਘੁੰਮਣ ਫਿਰਨ ਗਿਆ ਹੋਇਆ ਸੀ ਨਾ, आउट ऑफ स्टेशन।
अच्छा, अच्छा, तो क्रिकेट नहीं खेलने आता, कब आएगा?
वैसे ही यार, कोई बात नहीं, कल आऊँगा शाम को।
अच्छा, कल शाम को आएगा। आजकल तेरा मूड क्यों इतना ऑफ रहता है? पहले भी तो तू खेलता ही था हमारे साथ, इतनी बातें करते थे, हंसते खेलते थे।
कुछ नहीं यार भाई, वैसे ही।
हर बात पे तू वैसे वैसे बोल रहा है, क्या हुआ, बता तो सही, फ्रेंड हूँ तेरा।
कुछ नहीं हुआ, कुछ नहीं हुआ।
मैं बड़ी देर से देख रहा हूँ, कोई गाड़ी आ रही है वाइट कलर की, आपके घर के बाहर खड़ी रहती है।
अच्छा।
फिर चली जाती है आगे।
पता नहीं, होगा कोई, वैसे गली में किसी ने खड़ी कर दी होगी गाड़ी।
नहीं, नहीं, आपके घर के बाहर ही खड़ी रहती है, 5 मिनट खड़ी रहती है, फिर चली जाती है। 10 चक्कर लगा लिए हैं इन्होंने।
मेरे घर के बाहर?
हाँ।
10 चक्कर लगा लिए?
हाँ, मैंने देखा, बार बार देख रहा था, वाइट कलर की कार थी कोई।
अरे भाई, मतलब क्या तेरा, कहना क्या चाहता है तू?
मैं पूछ रहा था कि कोई रिलेटिव आने थे तेरे घर, लॉक था ना तेरा, तो पता नहीं मुझे।
नहीं यार, आना तो किसी ने नहीं था।
पता नहीं, बार बार आ रही थी, मैंने कहा मैं पूछ लेता हूँ।
पता नहीं, होगा कोई, किसी का घर वगैरह ढूंढता होगा।
तो बार बार तेरे ही घर के बाहर ही क्यों रोक रहे थे?
अरे भाई, किसी का घर ढूंढता होगा, तू तो पीछे ही पड़ गया। चल, मैं कहीं जा रहा हूँ, जाने दे।
ठीक है भाई, कल आएंगे खेलने, खेलेंगे फिर।
Okay, okay.
ਮੇਰੀ ਗੱਲ ਸੁਣ, ਹੁਣ ਇੱਥੇ ਨਾ ਖਲੋਈਏ। ਦੋਵਾਂ ਨੂੰ ਖਲੋਤਿਆਂ ਨੂੰ ਵੇਖ ਕੇ ਤਰ੍ਹਾਂ ਤਰ੍ਹਾਂ ਦੀਆਂ ਲੋਕੀ ਗੱਲਾਂ ਕਰਨਗੇ। ਬਗਾਨਾ ਸ਼ਹਿਰ ਆ, ਓਪਰੇ ਆਪਾਂ ਹੈਗੇ ਆ, ਇਹ ਨਾ ਹੋਵੇ ਕੋਈ ਨਵਾਂ ਪੰਗਾ ਖੜ੍ਹਾ ਕਰਨਗੇ।
ਤੇ ਹੁਣ ਕੀ ਕਰਨਾ ਫਿਰ?
ਮੇਰੀ ਸੁਣ ਗੱਲ, ਉਹ ਮੁੰਡਾ ਖਲੋਤਾ, ਚੱਲ ਉਹਦੇ ਕੋਲ ਨਾ ਕੋਈ ਪੁੱਛੀਏ ਕਿਛੀਏ ਆਪਾਂ।
ਤੇ ਇਸ ਤਰ੍ਹਾਂ ਪੁੱਛ ਗਿੱਛ ਕਰਨੀ ਚੰਗੀ ਰਹੂਗੀ?
ਉਹ ਕੋਈ ਗੱਲ ਨਹੀਂ, ਉਹ ਕਿਹੜਾ ਉਹ ਗੱਲ, ਚੱਲ।
ਮਾਤਾ, ਕੋਈ ਸਿਆਪਾ ਨਾ ਖੜ੍ਹਾ ਹੋ ਜੇ।
ਉਹ ਨਹੀਂ ਕੋਈ ਹੁੰਦਾ, ਚੱਲ ਤੁਰ ਤੂੰ।
ਮਾਤਾ, ਚੱਲੀ ਤੇ ਹੈਗੀ ਆ। ਕਦਮ ਤੇ ਅੱਗੇ ਪੁੱਟ ਲਏ, ਪਰ ਪੱਕਾ ਮਨ ਬਣਾਈਂ, ਪਹਿਲਾਂ ਵਾਂਗੂ ਡਰੀਂ ਨਾ, ਜਿਸ ਤਰ੍ਹਾਂ ਗੱਡੀ 'ਚ ਬੈਠੀ ਡਰੀ ਸੀਗੀ।
ਉਹ ਮੈਂ ਨਹੀਂ ਡਰਦੀ ਡੁਰਦੀ, ਮੈਂ ਕਿਉਂ ਡਰਨਾ, ਮੈਂ ਕੋਈ ਪਾਪ ਕੀਤਾ? ਚੱਲ ਤੁਰ, ਪੁੱਛੀਏ ਉਹਨੂੰ।
ਹੁਣ ਫਿਰ ਮਨ ਤੇ ਜੀਰਾ ਪੱਕਾ ਕਰਨਾ ਪੈਣਾ ਈ।
ਉਹ ਮੇਰਾ ਪੱਕਾ ਹੀ ਆ, ਮੈਂ ਨਹੀਂ ਕਿਸੇ ਕੋਲੋਂ ਡਰਦੀ, ਮੈਨੂੰ ਨਹੀਂ ਕੋਈ ਖਤਰਾ।
ਚਲੋ, ਚਲੋ।
बात हो गई है, कल हम क्रिकेट खेलेंगे। हाँ, फाइनल है, उसको मैंने कह दिया, फाइनल है। ओके, मिलते हैं कल शाम।
ਪੁੱਤ, ਉਰੇ ਆ, ਮੇਰੀ ਗੱਲ ਸੁਣ। ਹਾਂ।
हाँ जी।
ਤੈਨੂੰ ਬੁਲਾਊਂ, ਤੂੰ ਵੀ ਸਾਹਮਣੇ ਆ।
हाँ जी।
ਪੁੱਤ, ਤੂੰ ਇੱਥੇ ਰਹਿੰਦਾ ਵਾ?
मेरा ही घर है, मैं यहाँ पे ही रहता हूँ।
यहाँ पे ही बड़ा हुआ हो ना?
हाँ जी, हाँ जी, मैं शुरू से यहाँ ही रहता हूँ।
ਮੇਰੀ ਗੱਲ ਸੁਣ, ਇੱਥੇ ਇੱਕ ਲਾਗੇ ਬੰਨੇ ਤੇਰੇ ਕੋਈ ਅੰਜੂ ਨਾਮ ਦੀ ਜਨਾਨੀ ਰਹਿੰਦੀ ਹੈ?
अंजू?
ਹਾਂ।
नहीं, मैंने तो ये नाम कभी नहीं सुना।
ਜੇ ਤੂੰ ਇੱਥੇ ਰਹਿਣਾ ਤੇ ਫਿਰ ਤੇ ਤੈਨੂੰ ਪਤਾ ਹੋਣਾ ਚਾਹੀਦਾ।
अंजू नाम का कोई नहीं।
एक मिनट, एक मिनट भाई, मेरे से बात करो। यहाँ पर कोई अंजू नाम की औरत रहती है, उसका एक बेटा भी है।
ਰਣਜੀਤ।
रंजीत नाम है उस लड़के का।
हाँ, रंजीत को तो मैं जानता हूँ, वो मेरा फ्रेंड है।
ਉਹ ਰਣਜੀਤ ਜਿਹੜਾ ਤੇਰੇ ਨਾਲ ਗੱਲਾਂ ਕਰਨ ਡਿਆ ਹੁਣੇ ਹੁਣੇ, ਉਹ ਨਾ ਦਵਾ ਦਵ ਹੀ ਨਿਕਲ ਗਿਆ, ਅਸੀਂ ਤੇ ਮਗਰੋਂ ਆਵਾਜ਼ਾਂ ਹੀ ਮਾਰਦੇ ਰਹਿ ਗਏ।
हाँ जी, हाँ जी, वो यहाँ ही रहता है, ये वो वाला सेकंड घर उनका है।
अच्छा।
कौन सा, वो वाला?
हाँ।
दूसरे नंबर वाला ना?
हाँ, दूसरे नंबर वाला।
अच्छा, अच्छा, उसके मम्मा घर पे होंगे?
वो नहीं मुझे पता, पर अभी
क्योंकि रंजीत तो अकेला गया ना, हमने आवाज़ लगाई लेकिन सुनी नहीं उसने।
पता नहीं, कहीं काम गया होगा वो, मुझे नहीं पता।
चलो, तुम्हारा फ्रेंड है ना वो?
हाँ, मेरा फ्रेंड है वो।
चलो, ओके भाई।
ओके। एक मिनट, मेरी बात सुनना।
ਹਾਂ, ਦੱਸ ਪੁੱਤ।
आप इनके रिलेटिव हैं?
ਹਾਂ।
पर मैंने आपको पहले तो कभी देखा नहीं, आप पहले तो कभी आए नहीं यहाँ पे।
ਇਹਦੀ ਮੰਮੀ ਨੂੰ ਮਿਲਣਾ ਸੀ ਅਸੀਂ, ਤਾਂ ਕਰਕੇ। ਉਹ ਨਾ ਮੇਰੀ ਦੂਰ ਦੀ ਰਿਸ਼ਤੇਦਾਰ ਆ, ਤਦ ਕਰਕੇ ਪੁੱਤ ਤੈਨੂੰ ਪੁੱਛਣ ਡਿਆ ਵੀ ਇਹਦਾ ਉਹੋ ਘਰ ਆ।
हाँ जी, यही घर है, ਉਹ ਦੋਵੇਂ ਇਕੱਲੇ ਹੀ ਰਹਿੰਦੇ ਆ।
मेरे से बात करो। असल में ना, ये हमारे दूर के रिश्तेदार हैं। हमें ना पंजाब में ना, चंडीगढ़ में किसी फंक्शन में मिले थे, तो इन्होंने बोला कि कभी दिल्ली चक्कर लगे तो आना, घर पे आना। एड्रेस तो हमें दिया था, लेकिन गली में तो हम आ गए हैं, लेकिन घर का प्रॉपर पता नहीं चल रहा।
नहीं, नहीं, घर तो यही है, बड़ी देर से रह रहे हैं, मुझे पता है। ये सेकंड वाला घर उनका है।
ਇਹੋ ਹੀ ਤਾਂ ਪੁੱਤ ਅਸੀਂ ਤੈਨੂੰ ਪੁੱਛਿਆ।
हाँ, यही बात है ना, दूसरे नंबर वाला।
सेकंड नंबर वाला घर उनका ही है।
ਠੀਕ ਹੈ।
चलो, ठीक है। Thank you, thank you भाई, thank you.
ਬੜੀ ਛੇਤੀ ਆ ਗਿਆ।
ਅੰਜੂ?
ਹਾਂਜੀ, ਅੰਜੂ। ਤੁਸੀਂ ਕੌਣ ਜੀ?
ਤੁਹਾਡੇ ਨਾਲ ਗੱਲ ਕਰਨੀ ਹੈਗੀ।
ਮੇਰੇ ਨਾਲ ਗੱਲ ਕਰਨੀ?
ਹਾਂਜੀ।
ਬਟ ਮੈਂ ਤੁਹਾਨੂੰ ਜਾਣਦੀ ਨਹੀਂ।
ਪਰ ਆਪਾਂ ਤੁਹਾਨੂੰ ਜਾਣਦੇ ਹਾਂ ਜੀ।
ਮੈਂ ਅਣਜਾਣ ਲੋਕਾਂ ਨਾਲ ਗੱਲ ਨਹੀਂ ਕਰਦੀ ਹੈਗੀ।
2 ਮਿੰਟ ਗੱਲ ਤਾਂ ਕਰੋ, ਅੰਦਰ ਆ ਸਕਦੇ ਹਾਂ?
ਨਹੀਂ, ਮੇਰੇ ਘਰ ਕਿਸੇ ਨੂੰ ਆਉਣ ਦੀ ਇਜਾਜ਼ਤ ਵੀ ਨਹੀਂ ਹੈਗੀ।
ਇੱਕ ਮਿੰਟ।
ਨਹੀਂ, ਬਾਹਰ ਹੀ ਰਹੋ ਤੁਸੀਂ। ਮੈਂ ਕਿਸੇ ਅਣਜਾਣ ਨੂੰ ਅੰਦਰ ਵੀ ਨਹੀਂ ਆਉਣ ਦਿੰਦੀ, ਨਾ ਕਿਸੇ ਨਾਲ ਬਹੁਤੀ ਗੱਲ ਕਰਦੀ ਹਾਂ। ਤੇ ਇੱਥੋਂ ਤੁਸੀਂ ਚਲੇ ਜਾਓ ਬਸ।
ਕੋਈ ਗੱਲ ਨਹੀਂ। ਮਾਤਾ, ਆ ਜਾਓ।
ਮਾਤਾ? ਤੁਸੀਂ?
ਹਾਂ, ਮੈਂ। ਪਛਾਣਿਆ ਈ? ਕਿ ਭੁੱਲ ਗਈ ਆ?
ਮਾਤਾ, ਆ ਜਾਓ ਅੰਦਰ।
ਬਾਹਰ ਨਿਕਲੋ ਮੇਰੇ ਘਰੋਂ, ਬਾਹਰ ਨਿਕਲੋ, ਬਾਹਰ ਮੇਰੇ ਘਰੋਂ।
ਹੁਣ ਆਪਾਂ ਜਿਹੜੀ ਗੱਲ ਕਰਨ ਆਏ ਆ ਨਾ, ਉਹ ਗੱਲ ਕਰਕੇ ਜਾਵਾਂਗੇ।
ਹੁਣ ਬਾਹਰ ਤੇ ਨਿਕਲਣੇ ਅਸੀਂ ਆਏ ਨਹੀਂ ਇੱਥੋਂ।
ਆਹੋ, ਇੰਨੀ ਦੂਰ ਆਪਾਂ ਐਵੇਂ ਨਹੀਂ ਆਏ ਖੱਜਲ ਹੋਣ।
ਘਬਰਾਈ ਕਿਉਂ ਆ? ਤੇਰਾ ਸਾਹ ਕਿਉਂ ਸੁੱਕਿਆ, ਮੈਨੂੰ ਇਹ ਗੱਲ ਦੱਸ।
ਤਾਈ ਜੀ, ਇਹ ਤੁਸੀਂ ਠੀਕ ਨਹੀਂ ਕਰਦੇ ਪਏ। ਮੈਂ ਪੁਲਿਸ ਨੂੰ ਹੁਣੇ ਕੰਪਲੇਂਟ ਕਰ ਦਾਂਗੀ। ਮੇਰੇ ਘਰ ਜ਼ਬਰਦਸਤੀ ਨਹੀਂ ਤੁਸੀਂ ਵੜ ਸਕਦੇ।
ਕੋਈ ਨਹੀਂ, ਕੋਈ ਨਹੀਂ, ਪੁਲਿਸ ਵੀ ਵੇਖ ਲਾਂਗੇ ਆਪਾਂ।
ਨਹੀਂ, ਜਿੱਦਣ ਤੂੰ ਚੁੱਕ ਕੇ ਲਿਆਈ ਉਹ ਬੱਚਾ, ਅਸੀਂ ਤੇ ਨਹੀਂ ਕੰਪਲੇਨ ਕੀਤੀ। ਹੁਣ ਆਪਣੀ ਬੜਾ ਬੜੀ ਡਰੀ ਹੋ। ਪਰਾਂ ਮਾਰ, ਹੁਣ ਬੜਾ ਪੁਲਿਸ ਕੋਲੋਂ ਡਰਦੀ ਆ। ਲਿਆ ਮੈਂ ਲੋਕਾਂ ਨੂੰ ਇਕੱਠੇ ਕਰਦੀ ਆ ਵੀ ਸਾਡਾ ਮੁੰਡਾ ਚੁੱਕ ਕੇ ਭੱਜਿਆ ਈ। ਆਹ ਜਿਹੜਾ ਮੁੰਡਾ ਸਾਡਾ ਵਾ, ਹੁਣ ਬੋਲ।
ਵੇਖ, ਜੇ ਇੱਜ਼ਤ ਪਿਆਰੀ ਆ ਨਾ, ਤੇ ਆਰਾਮ ਨਾਲ ਬਹਿ ਕੇ ਗੱਲ ਕਰ ਲਾ।
ਨਹੀਂ।
ਤੇ ਜੋ ਆਪਾਂ ਪੁੱਛਾਂਗੇ, ਸਹੀ ਸਹੀ ਦੱਸ ਦੀਂ।
ਨਾ ਤੇਰੀ ਖਰਾਬ ਹੋਊ ਤੇ ਨਾ ਸਾਨੂੰ ਕੋਈ ਤੰਗੀ ਹੋਊ। ਚੱਲ, ਗੱਲ ਤੇ ਕਰਨੀ ਪੈਣੀ ਆ।
ਅਸੀਂ ਨਹੀਂ ਚਾਹੁੰਦੇ ਕਿ ਕੋਈ ਤਮਾਸ਼ਾ ਲੱਗੇ।
ਆ ਜਾ, ਆ ਜਾ ਅੰਜੂ, ਤੇਰਾ ਹੀ ਘਰ ਆ, ਕਿ ਭੁੱਲ ਗਈ ਆ? ਘਰ ਤੇ ਬੜਾ ਸੋਹਣਾ ਬਣਾਇਆ ਤੂੰ।
ਮਾਤਾ, ਇੱਧਰ ਆਓ ਤੁਸੀਂ। ਹੁਣ ਗੱਲ ਕਰੋ।
ਮੇਰੀ ਗੱਲ ਸੁਣੋ, ਕੋਈ ਵੀ ਗੱਲ ਕਰਨੀ ਹੈ ਨਾ, ਉਹ ਤੋਂ ਪਹਿਲਾਂ ਮੇਰੀ ਗੱਲ ਸੁਣ ਲਓ।
ਅਜੇ ਵੀ ਤੇਰੀਆਂ ਗੱਲਾਂ ਹੈਗੀਆਂ। ਚੱਲ ਤੂੰ ਹੀ ਦੱਸ ਲਾ, ਕੀ ਆਹਨੀ?
ਤੁਸੀਂ ਜਿਹੜੀ ਗੱਲ ਮੇਰੇ ਨਾਲ ਕਰਨੀ ਹੈ ਨਾ, ਕਿਤੇ ਬਾਹਰ ਚੱਲ ਕੇ ਕਰ ਲਓ। ਮੈਂ ਘਰ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੀ।
ਕਿਉਂ? ਸਾਨੂੰ ਤਾਂ ਕੋਈ ਖਤਰਾ ਨਹੀਂ ਤੇਰੇ ਘਰ ਆਉਣ ਤੇ। ਅਸੀਂ ਤੇ ਮਸਾਂ ਤੇਰਾ ਘਰ ਲੱਭਾ, ਅਸੀਂ ਕਿਉਂ ਹੁਣ ਜਾਈਏ? ਨਾਲੇ ਬਾਹਰ ਕਿਉਂ ਕਰੀਏ? ਉਹ ਰਣਜੀਤ ਦੇ ਸਾਹਮਣੇ ਗੱਲਾਂ ਕਰਾਂਗੇ।
ਅਸੀਂ ਇੱਥੇ ਨਹੀਂ ਗੱਲ ਕਰਨੀ, ਬਾਹਰ ਕਿਤੇ ਬੈਠ ਕੇ ਗੱਲ ਕਰ ਲੈਂਦੇ ਆ। ਨਾਲ ਤੁਹਾਨੂੰ ਇੱਥੋਂ ਦਾ ਐਡਰੈਸ ਕਿਹਨੇ ਦਿੱਤਾ ਹੈ?
ਲੱਭਣ ਵਾਲੇ ਤੇ ਰੱਬ ਲੱਭ ਲੈਂਦੇ ਆ, ਇਹ ਤੇ ਫੇਰ ਆਪਾਂ ਆਪਣੇ ਪੁੱਤ ਨੂੰ ਲੱਭਣ ਤੁਰੇ ਆ ਤੇ ਉਹ ਕਿਤੇ ਸਾਨੂੰ ਔਖਾ ਨਹੀਂ ਸੀਗਾ। ਇੱਕ ਕਲੂ ਚਾਹੀਦਾ ਸਾਨੂੰ ਤੇ ਉਹ ਮਿਲ ਗਿਆ।
ਅੰਜੂ, ਜਦੋਂ ਕਿਸੇ ਦਾ ਧੀ ਪੁੱਤ ਗਵਾਚਾ ਹੋਵੇ ਨਾ, ਸੱਤ ਸਮੁੰਦਰੋਂ ਪਾਰ ਚੱਲ ਜੀਦਾ। ਇਹ ਤੇ ਆ ਦਿੱਲੀ ਆ, ਉੱਥੋਂ ਚੜ੍ਹੇ ਤੇ ਇੱਥੇ ਆ ਗਏ।
ਸਹੀ ਕਿਹਾ ਤਾਈ ਜੀ, ਇੰਨੇ ਸਾਲਾਂ 'ਚ ਤਾਂ ਤੁਸੀਂ ਲੱਭ ਨਾ ਪਾਏ, ਜਿਹੜਾ ਤੁਸੀਂ ਅੱਜ ਮੇਰੇ ਘਰ ਤੱਕ ਪਹੁੰਚੇ ਹੋ ਨਾ, ਮਿਲਿਆ ਤਾਂ ਤੁਹਾਨੂੰ ਕੋਈ ਕਲੂ ਹੀ ਹੈ, ਪਰ ਕਿਹੜਾ ਮਿਲਿਆ ਮੈਨੂੰ ਵੀ ਦੱਸ ਦਿਓ, ਮੈਂ ਕਿੱਥੇ ਗਲਤੀ ਕਰਤੀ।
ਇਹ ਵੀ ਦੱਸ ਦਾਂਗੇ, ਟਾਈਮ ਹੋ ਲੈਣ ਦੇ, ਹਲੇ ਬੜਾ ਕੁਝ, ਬੜੇ ਰਾਜ਼ ਖੁੱਲਣੇ ਆ। ਕੋਈ ਨਹੀਂ।
ਨਾਲੇ ਤੇਰਾ ਕਿਉਂ ਰੰਗ ਖੱਟਾ ਪੈਂਦਾ ਜਾਂਦਾ?
ਹਾਂ।
ਕਿਉਂ ਡਰਦੀ ਆ?
ਵੈਸੇ ਕਿੱਥੇ ਆ ਸਾਡਾ ਪੁੱਤ? ਬਾਹਰ ਜਾਂਦਾ ਵੇਖਿਆ ਆਪਾਂ।
ਮਿਲਾ ਉਹਨੂੰ ਭਲਾ, ਵੇਖੀਏ ਲਾਗੇ ਬਾਹਰ।
ਨੰਬਰ ਮੇਰੇ ਕੋਲ ਵੀ ਹੈਗਾ, ਮੈਂ ਫੋਨ ਕਰਾਂ?
ਨੰਬਰ?
ਹਾਂ।
ਹਾਂ, ਬਿਲਕੁਲ, ਨੰਬਰ।
ਰਣਜੀਤ ਦਾ ਨੰਬਰ ਤੁਹਾਡੇ ਕੋਲ?
ਹਾਂ।
ਬਹਿ ਜਾ, ਬਹਿ ਜਾ।
ਕੋਈ ਨਹੀਂ, ਆਪਣਾ ਘਰ ਆ, ਬਹਿ ਜਾਓ।
ਘਰ ਤੇ ਬੜਾ ਸੋਹਣਾ ਅੰਜੂ ਤੂੰ ਬਣਾਇਆ। ਤੂੰ ਤਾਂ ਸਾਡੇ ਰਣਜੀਤ ਨੂੰ ਬੜੀ ਖਰੀਦਣ ਦੀ ਕੋਸ਼ਿਸ਼ ਕੀਤੀ, ਪਰ ਉਹ ਤੇਰੇ ਵੱਸ ਨਹੀਂ ਨਾ ਆਇਆ। ਤੂੰ ਆਹ ਨਿਆਣਾ ਹੀ ਲੈ ਕੇ ਆ ਗਈ। ਚੰਗੀ ਤੂੰ ਦੁਸ਼ਮਣੀ ਕੱਢੀ ਸਾਡੇ ਨਾਲ।
ਸਹੀ ਕਿਹਾ ਜੇ ਤਾਈ ਜੀ, ਖਰੀਦਣ ਦੀ ਕੋਸ਼ਿਸ਼, ਖਰੀਦਣ ਦੀ ਕੋਸ਼ਿਸ਼ ਤਾਂ ਤੁਸੀਂ ਮੈਨੂੰ ਵੀ ਕੀਤੀ ਸੀ ਕਿ ਦੱਸ ਰਣਜੀਤ ਨੂੰ ਛੱਡਣ ਦਾ ਕੀ ਮੁੱਲ ਰੱਖਦੀ ਐ। ਗੱਲ ਤੁਸੀਂ ਕੀਤੀ ਸੀ ਸ਼ੁਰੂ, ਅੱਜ ਵੀ ਇਲਜ਼ਾਮ ਤੁਸੀਂ ਮੇਰੇ ਤੇ ਹੀ ਲਾਉਂਦੇ ਹੋ। ਪਹਿਲਾਂ ਹਰ ਕੰਮ, ਹਰ ਕੰਮ ਤੁਹਾਡੇ ਵੱਲੋਂ ਪਹਿਲਾਂ ਸ਼ੁਰੂ ਹੋਇਆ ਸੀ ਤੇ ਇਲਜ਼ਾਮ ਮੁੜ ਕੇ ਮੈਂ ਲਿੱਤੇ।
ਪਰ ਅੰਜੂ, ਗਲਤੀ ਮੈਂ ਹੀ ਕੀਤੀ, ਜਿਹੜੇ ਤੈਨੂੰ ਮੈਂ 4 ਦਿਨ ਮਗਰੋਂ ਰੱਖ ਲਿਆ ਵੀ ਕੁੜੀ ਨੂੰ 10 ਦਿਨ ਰਹਿਣ ਦੋ, ਬੱਚਿਆਂ ਦਾ ਮੂੰਹ ਵੇਖ ਲੈ, ਤੇ ਤੂੰ।
ਚੱਲ, ਗਲਤੀ ਇਹਨਾਂ ਨੇ ਕੀਤੀ ਆ, ਪਰ ਜਿਹੜੀ ਤੂੰ ਕੀਤੀ ਆ ਨਾ, ਉਹ ਗਲਤੀ ਨਹੀਂ ਆ, ਉਹ ਗੁਨਾਹ ਵਾ, ਗੁਨਾਹ।
ਇਹ ਕਦੀ ਮਾਫ ਨਹੀਂ ਹੋਣਾ।
ਕਿਉਂ, ਗੁਨਾਹ ਕੀ
ਕਿਸੇ ਮਾਂ ਦਾ ਪੁੱਤ ਚੁੱਕ ਕੇ ਲਿਆਉਣਾ, ਇਹ ਤੋਂ ਵੱਡਾ ਪਾਪ ਕਿਹੜਾ ਵਾ?
ਵਾਹ, ਇੱਕ ਔਰਤ ਦੀ ਜ਼ਿੰਦਗੀ ਨਾਲ ਖੇਡਣਾ, ਇਹ ਪਾਪ ਨਹੀਂ ਸੀ? ਮੈਨੂੰ ਉਸ ਘਰ 'ਚ ਇਹ ਲੈ ਕੇ ਆਏ ਲੋਕ ਵਿਆਹ ਵਾਸਤੇ ਕਿ ਰਣਜੀਤ ਦੇ ਘਰ ਸ਼ੰਮੀ ਬੱਚਾ ਨਹੀਂ ਦੇ ਪਾ ਰਹੀ, ਬਾਲ ਨਹੀਂ ਹੋ ਪਾ ਰਿਹਾ ਸੀ। ਉਹਨਾਂ ਨੇ ਦੂਜਾ ਵਿਆਹ ਕਰਨ ਦੀ ਤਿਆਰੀ ਕੀਤੀ, ਮੈਨੂੰ ਲੱਭ ਲਿਆ, ਮੇਰੇ ਨਾਲ ਰਿਸ਼ਤਾ ਤੈਅ ਕਰਨ ਨੂੰ ਕੀਤਾ, ਵਿਆਹ ਵਾਲਾ ਦਿਨ ਵੀ ਪੁੱਜ ਗਿਆ। ਸ਼ੰਮੀ ਅਗਰ ਪ੍ਰੈਗਨੈਂਟ ਹੋ ਗਈ ਤੇ ਇਹ 'ਚ ਮੇਰਾ ਕੀ ਦੋਸ਼ ਸੀ? ਮੈਂ 4-5 ਮਹੀਨੇ ਉਸ ਘਰ 'ਚ ਰਹਿ ਲਿਆ ਸੀ, ਚਾਹੇ ਰਹੀ ਬਿਲਕੁਲ ਨੇਕ ਤਰੀਕੇ, ਪਰ ਦੁਨੀਆ ਦੀ ਨਜ਼ਰ 'ਚ ਨੇਕੀ ਨਹੀਂ ਸੀ ਉਹ। ਦੁਨੀਆ ਮੈਨੂੰ ਲਾਲਚਣ ਲਾਉਣ ਲੱਗ ਪਈ ਸੀ ਕਿ ਇੱਕ ਜਨਾਨੀ ਦੇ ਹੁੰਦੇ ਦੂਜੀ ਜਨਾਨੀ ਉਸ ਘਰ 'ਚ ਰਹਿ ਰਹੀ। ਮੇਰੀ ਇੱਜ਼ਤ ਕਿੱਥੇ ਗਈ ਸੀ ਭਾਜੀ ਉਸ ਟਾਈਮ? ਉਸ ਟਾਈਮ ਤੁਸੀਂ ਕਿੱਥੇ ਸੀ? ਅੱਜ ਤੁਸੀਂ ਆ ਗਏ ਇਹਨਾਂ ਦੀ ਪੈਰਵਾਈ ਕਰਨ, ਉਸ ਪਲ ਤੁਸੀਂ ਕਿੱਥੇ ਸੀ, ਦੱਸੋ ਮੈਨੂੰ?
ਕਸੂਰ ਅੰਜੂ ਤੇਰਾ ਹੀ, ਜਦੋਂ ਤੈਨੂੰ ਪਹਿਲਾਂ ਪਤਾ ਸੀ ਵੀ ਉਹ ਵਿਆਹਿਆ ਵਾ, ਸਭ ਕੁਝ ਆ, ਇੱਕ ਸਿਰਫ ਬੱਚਾ ਹੀ ਨਹੀਂ ਨਾ, ਉਹ ਵੀ ਹੋ ਹੀ ਜਾਣਾ ਹੈ। ਤੇ ਤੂੰ ਕਿਉਂ ਆਈ ਓ? ਤੈਨੂੰ ਉਦੋਂ ਸੋਚਣਾ
ਗੱਲ ਕੀਤੇ ਕਿਹੜੇ ਮਸਲੇ ਨਹੀਂ ਹੱਲ ਹੁੰਦੇ? ਗੱਲ ਕਰ ਸਕਦੇ ਸੀ ਨਾ। ਉਹ ਮਾਂ ਦਾ ਕੀ ਕਸੂਰ ਸੀ? ਉਹਨੂੰ ਕਿਹੜੀ ਸਜ਼ਾ ਦਿੱਤੀ ਆ? ਕਿਹੜੇ ਗੱਲ ਦੀ, ਕਿਉਂ ਸਜ਼ਾ ਦਿੱਤੀ ਉਹਨੂੰ ਇੰਨੀ?
ਮੈਂ ਕੋਈ ਸਜ਼ਾ ਨਹੀਂ ਦਿੱਤੀ ਤਾਈ ਜੀ।
ਉਹਨੂੰ ਦੋ ਬਾਲ ਹੋਏ, ਦੋ, ਦੋ ਹੋਏ ਨਾ?
ਹਾਂ ਤੇ।
ਇੱਕ ਮੈਂ ਲੈ ਆਂਦਾ, ਇੱਕ ਉਹਨੂੰ ਦੇਤਾ। ਝੋਲੀ ਤੇ ਨਹੀਂ ਉਹਦੀ ਮੈਂ ਖਾਲੀ ਕੀਤੀ। ਇਹ ਰੱਬ
ਲੈ ਨਹੀਂ ਆਂਦਾ, ਚੁੱਕ ਕੇ ਚੋਰੀ ਲਿਆਂਦਾ।
ਹਾਂ, ਕਿਤੇ ਬਹਿ ਕੇ ਗੱਲ ਕਰਦੇ ਹੋ ਤੇ ਕੋਹ ਹੀ ਸੋਚਦੇ, ਤੂੰ ਤੇ ਚੁੱਕ ਕੇ ਲੈ ਆਈ, ਉਹ ਵੀ ਚੋਰੀ।
ਨਹੀਂ ਤਾਈ ਜੀ, ਇਹ ਗਲਤ ਹੈ। ਇਹ ਅੱਜ ਤੁਸੀਂ ਗੱਲ ਗਲਤ ਕਰਤੀ ਜੇ। ਤੁਸੀਂ ਕਹਿੰਦੇ ਹੱਲ ਨਿਕਲਦਾ ਗੱਲ ਦਾ। ਮੈਂ ਭਾਜੀ ਕਿਹਾ ਸੀ, ਮੈਂ ਉਸ ਪਰਿਵਾਰ ਦੇ ਪੈਰੀਂ ਪੈ ਗਈ ਸਾਂ, ਮੇਰੇ ਨਾਲ ਤੁਸੀਂ ਵਿਆਹ ਨਹੀਂ ਹੁਣ ਕਰਵਾਉਣਾ ਰਣਜੀਤ, ਫਿਰ ਮੇਰਾ ਕੀ ਸੋਚਿਆ ਜੇ? ਮੈਨੂੰ ਪਤਾ ਕੀ ਕਹਿੰਦੇ ਸੀ? ਤਾਈ ਜੀ, ਹੁਣ ਵਿੱਚ ਨਾ ਬੋਲਿਓ। ਮੈਨੂੰ ਕਹਿੰਦੇ ਸੀ, ਸ਼ੰਮੀ ਨੂੰ ਤਾਂ ਅਸੀਂ ਵੈਸੇ ਵੀ ਨਹੀਂ ਇਸ ਘਰ 'ਚ ਰੱਖਣਾ, ਉਹਦਾ ਬੱਚਾ ਹੋਏਗਾ, ਤੇਰੀ ਝੋਲੀ ਪਾ ਕੇ ਤੈਨੂੰ ਰੱਖਾਂਗੇ ਇਸ ਘਰ 'ਚ, ਉਹਨੂੰ ਹੀ ਕੱਢ ਦੇਣਾ ਹੈ, ਸਾਨੂੰ ਉਹ ਚੰਗੀ ਨਹੀਂ ਲੱਗਦੀ। ਜਦ ਮੈਨੂੰ ਪਤਾ ਲੱਗਾ ਨਾ, ਉਹਨੂੰ ਕਹਿੰਦੇ ਸੀ, ਤੇਰੇ ਘਰ ਬੱਚਾ ਹੋਣ ਵਾਲਾ ਹੈ, ਅਸੀਂ ਅੰਜੂ ਕੋਲੋਂ ਘਰ ਦਾ ਸਾਰਾ ਕੰਮ ਲਵਾਂਗੇ।
ਤੇ ਆਹ ਰਾਹ ਸਹੀ ਜਿਹੜਾ ਆਹ ਅਪਣਾਇਆ ਵਾ, ਆਹ ਰਾਹ ਸਹੀ?
ਕੀ ਕਰਦੀ ਮੈਨੂੰ ਦੱਸੋ, ਮੈਨੂੰ ਦੱਸੋ ਨਾ, ਮੈਂ ਕੀ ਕਰਦੀ ਫਿਰ ਉਸ ਪਲ? ਕੀ ਕਰਦੀ? ਮੇਰੇ ਕੋਲ ਕੋਈ ਹੋਰ ਆਪਸ਼ਨ ਨਹੀਂ ਸੀ। ਮੈਂ ਕਹਿੰਦੀ ਸੀ ਨਾ ਰਣਜੀਤ ਨੂੰ ਵੀ ਤੇ ਮੰਮੀ ਨੂੰ ਵੀ ਕਿ ਮੰਮੀ, ਮੈਨੂੰ ਇਸ ਘਰ 'ਚ ਇੱਕ ਨੁੱਕਰ 'ਚ ਰੱਖ ਲਓ, ਮੈਂ ਸਾਰੀ ਉਮਰ ਬੱਚਿਆਂ ਨੂੰ ਪਾਲਾਂਗੀ, ਪੋਸਾਂਗੀ, ਸੇਵਾ ਕਰਾਂਗੀ, ਰਣਜੀਤ ਤੇ ਕੋਈ ਹੱਕ ਨਹੀਂ ਰੱਖਾਂਗੀ। ਪਰ ਮੇਰੀ ਨਹੀਂ ਸੁਣੀ। ਸਿਰਫ ਤਾਈ ਜੀ, ਮੰਮੀ ਨੇ ਤੇ ਰਣਜੀਤ ਨੇ, ਦੋਨਾਂ ਨੇ ਆਪਣੇ ਮਤਲਬ ਪੂਰੇ ਕੀਤੇ। ਮੈਨੂੰ ਕੰਮ ਵਾਲੀ ਬਣਾ ਕੇ ਰੱਖ ਲਿਆ। ਕੰਮ ਨਿਕਲ ਗਿਆ ਤੇ ਮੈਨੂੰ ਕੱਢਣ ਦੀਆਂ ਤਿਆਰੀਆਂ ਕਰਤੀਆਂ।
ਦੇਖ, ਹੁਣ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਆ।
ਕੋਈ ਫਾਇਦਾ ਨਹੀਂ ਇਹਨਾਂ ਗੱਲਾਂ।
ਰਣਜੀਤ ਨੂੰ ਹੁਣ ਆਪ ਬੁਲਾਵੇਂਗੀ ਕਿ ਆਪਾਂ ਫੋਨ ਕਰੀਏ?
ਇਹ ਨਾ ਹੋਵੇ ਤੇਰੇ ਆਂਢ
ਨਾ, ਰਣਜੀਤ ਨੂੰ ਤੇ ਸਾਹਮਣੇ ਆਉਣਾ ਹੀ ਪੈਣਾ ਤੇ ਸੱਚਾਈ ਵੀ ਉਹਨੂੰ ਸਾਰੀ ਦੱਸਾਂਗੇ।
ਨਹੀਂ, ਨਹੀਂ ਤਾਈ ਜੀ, ਏਦਾਂ ਦਾ ਕੁਛ ਨਾ ਕਰਿਓ ਤਾਈ ਜੀ। ਆਹ ਵੇਖੋ, ਮੈਂ ਝੋਲੀ ਅੱਡਦੀ ਆਂ, ਮੈਂ ਬੜੀ ਮੁਸ਼ਕਲ ਨਾਲ ਆਪਣਾ ਜੀਵਨ ਜੀਂਦੀ ਆਂ। ਮੈਨੂੰ ਦੱਸੋ, ਮੈਂ ਕਦੀ ਪੰਜਾਬ ਵੱਲ ਆਈ?
ਉਧਰ ਕਦੀ ਸੋਚਿਆ ਮਾਂ ਦੀਆਂ ਆਂਦਰਾਂ ਪਾਟੀਆਂ ਨੇ? ਉਹ ਰੋਜ਼ ਰਾਤ ਨੂੰ ਰੋਂਦੀ ਆ।
ਪਰ ਤੁਸੀਂ ਵੇਖ ਲਓ ਨਾ ਆਪਣੇ ਅੱਖੀਂ, ਮੈਂ ਕਿੰਨਾ ਸੋਹਣਾ ਉਹਨੂੰ ਰੱਖਿਆ। ਕਿਸੇ ਨੂੰ ਪੁੱਛ ਗਿੱਛ ਕਰ ਲਓ, ਮੈਂ ਮੁੰਡੇ ਨੂੰ ਕੋਈ ਤੰਗੀ ਨਹੀਂ ਆਉਣ ਦਿੱਤੀ।
ਆਪਾਂ ਮੰਨਦੇ ਆ, ਆਪਾਂ ਬਹੁਤ ਸੋਹਣਾ ਘਰ ਬਣਾਇਆ। ਮੈਂ ਬਹੁਤ ਦਿਨ ਤੋਂ ਮੁੰਡੇ ਨੂੰ ਨੋਟਿਸ ਕਰਦਾ ਪਿਆ ਵਾਂ, ਬਹੁਤ ਦਿਨ ਤੋਂ ਇੱਥੇ ਘੁੰਮਦਾ ਪਿਆ ਵਾਂ, ਮੈਂ ਸਭ ਕੁਝ ਦੇਖ ਲਿਆ ਵਾ।
ਅੰਜੂ, ਇਹਨਾਂ ਗੱਲਾਂ ਦਾ ਹੁਣ ਕੋਈ ਫਾਇਦਾ ਨਹੀਂ। ਚੁੱਪ ਚਾਪ ਤੂੰ ਮੁੰਡੇ ਨੂੰ ਬੁਲਾ ਤੇ ਸਾਨੂੰ ਉਹਦੇ ਨਾਲ ਮਿਲਾ ਤੇ ਅਸੀਂ ਲੈ ਕੇ ਉਹਦੇ ਘਰ ਜਾਈਏ ਤੇ ਸ਼ਮੀ ਨੂੰ।
ਤਾਈ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਇੱਕ ਗੁੱਡੇ ਗੁੱਡੀਆਂ ਦਾ ਖੇਡ ਹੈਗੀ ਹੈ? ਇੱਕ ਖੰਡ ਦੀ ਲੱਲੀ ਹੈ ਜਿਹੜਾ ਮੂੰਹ 'ਚ ਪਾਏ ਤੇ ਖੋਰ ਲਓ
ਦੇਖ ਉਸੇ ਵੇਲੇ। ਗੱਲਾਂ ਬਣਾਉਣ ਦੀ ਲੋੜ ਨਹੀਂ। ਮੁੰਡੇ ਨੂੰ ਆਪਾਂ ਲੈ ਕੇ ਜਾਣਾ ਈ। ਇਹ ਹੁਣ ਸਾਨੂੰ ਪਤਾ ਕਿੱਦਾਂ ਲੈ ਕੇ ਜਾਣਾ ਵਾ, ਤੇ ਤੂੰ ਸੋਚ ਲੈ ਕਿ ਆਪਣੇ ਮੁੰਡੇ ਨੂੰ ਕਿੱਦਾਂ ਸਾਡੇ ਕੋਲ ਲਿਆਉਣਾ ਈ। ਨਹੀਂ ਤੇ ਆਪਾਂ ਆਪਣੇ ਕੋਲ ਬੁਲਾ ਲੈਣਾ ਫੋਨ ਕਰਕੇ ਬਈ।
ਉਹਨੇ ਤੇ ਸਿਰਫ ਜਨਮ ਦਿੱਤਾ ਹੈ, ਮੈਂ ਪਾਲਿਆ ਵਾ, ਮੈਂ ਨਾਲ ਲਾ ਕੇ ਰੱਖਿਆ। ਤਾਈ ਜੀ, ਏਦਾਂ ਦਾ ਕੁਛ ਨਾ ਕਰੋ।
ਇਹੋ ਤੇ ਤੂੰ ਗਲਤੀ ਕਰ ਲਈ ਜਿਹੜੀ ਚੁੱਕ ਕੇ ਲਿਆ ਕੇ ਪਾਲਿਆ। ਤੈਨੂੰ ਪਤਾ ਵੀ ਕਿਸੇ ਨਾ ਕਿਸੇ ਦਿਨ ਅਗਲਿਆਂ ਨੇ ਆਪਣਾ ਪੁੱਤ ਲੈ ਜਾਣਾ, ਤੇ ਤੂੰ ਗਲਤੀ ਨਾ ਕਰ।
ਦੇਖ ਅੰਜੂ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਉਹ ਮਾਂ ਦੀਆਂ ਅਰਦਾਸਾਂ ਵਾ ਜਿਹੜਾ ਅੱਜ 20 ਸਾਲਾਂ ਬਾਅਦ ਪਤਾ ਲੱਗ ਗਿਆ ਵਾ।
ਨਹੀਂ ਤਾਈ ਜੀ, ਮੈਂ ਅਨਾਥ ਰਹੀ ਹਾਂ, ਮੈਨੂੰ ਪਤਾ ਅਨਾਥ ਹੋਣ ਦਾ ਦੁੱਖ ਕੀ ਹੁੰਦਾ ਹੈ। ਮੈਂ ਕੋਈ ਬਦਲਾ ਨਹੀਂ ਲਿੱਤਾ, ਮੈਂ ਬੱਚੇ ਨੂੰ ਕੋਈ ਗਲਤ ਜਗ੍ਹਾ ਸੁੱਟਿਆ ਨਹੀਂ, ਕੁਝ ਨਹੀਂ ਕੀਤਾ। ਮੈਂ ਬੜਾ ਸੋਹਣਾ ਉਹਨੂੰ ਪਰਵਰਿਸ਼ ਦਿੱਤੀ ਹੈ। ਮੇਰੀ ਔਲਾਦ ਮੇਰੇ ਤੋਂ ਨਾ ਖੋਵੋ ਤਾਈ ਜੀ।
ਇਹੋ ਤਰਸ ਮੈਂ ਤੇਰੇ ਤੇ ਉਦੋਂ ਕੀਤਾ ਸੀ, ਜਿਹੜੀ ਮੈਂ ਇੱਕ ਬਹੁਤ ਵੱਡੀ ਗਲਤੀ ਕਰਤੀ। ਅੱਜ ਮੈਂ ਉਹ ਗਲਤੀ ਸੁਧਾਰਨ ਆਈ ਆ। ਬੱਚਾ ਖੜ ਕੇ ਸ਼ੰਮੀ ਨੂੰ ਦੇ ਕੇ ਤੇ ਮੈਂ ਸੁਰਖਰੂ ਹੋਣਾ।
ਦੇਖ ਅੰਜੂ, ਮੁੱਕਦੀ ਗੱਲ ਇਹ ਵਾ, ਇਸ ਤਰ੍ਹਾਂ ਕਰਨਾ ਕੁਝ ਨਹੀਂ ਹੋਣਾ। ਬੱਚਾ ਮਾਂ ਦੇ ਕੋਲ ਜਾਣਾ ਵਾ, ਤਾਂ ਸਭ ਕੁਝ ਸਹੀ ਹੋਣਾ ਹੈ। ਜੇ ਤੇ ਤੂੰ ਪਿਆਰ ਨਾਲ ਮੰਨੇਗੀ ਤਾਂ ਠੀਕ ਹੈ, ਨਹੀਂ ਤੇ ਜੇ ਆਪਾਂ ਇੰਨਾ ਕੁਝ ਕਰ ਸਕਦੇ ਨਾ, ਤੇ ਸਾਡੇ ਕੋਲੋਂ ਤਰੀਕੇ ਹੋਰ ਹੀ ਬਹੁਤ ਆ।
ਠੀਕ ਹੈ। ਹੁਣ ਤੂੰ ਇਹ ਤੂੰ ਫੈਸਲਾ ਲੈਣਾ।
ਬੜਾ ਰੌਲਾ ਪੈਂਦਾ ਪਿਆ ਯਾਰ, ਆਵਾਜ਼ ਤੇ ਚਾਚੂ ਤੇ ਤਾਈ ਜੀ ਦੀ ਆ।